ਸਤਿ ਸ਼੍ਰੀ ਅਕਾਲ ਦੋਸਤੋ। ਉਹ ਸਾਹਮਣੇ ਮਾਈ ਬੈਠੀ ਦਿੰਦੀ ਹੈ ਤੁਹਾਨੂੰ, ਇਹ ਉਹ ਇਕੱਲੇ ਬੈਠੇ ਜਿਹੜੇ, ਕੋਈ ਵੀਡੀਓ 'ਚ ਐਡੀਟਿੰਗ ਨਹੀਂ। ਤੇ ਆਪਾਂ ਮਾਈ ਨੂੰ ਮਿਲਦੇ ਆਂ, ਮਾਵਾਂ ਦਾ ਪਿਆਰ ਕੀ ਹੁੰਦਾ ਹਨਾ। ਆਜੋ ਆਪਾਂ ਦਿਖਾਉਂਦੇ ਆਂ ਅੱਜ ਸਾਰਿਆਂ ਨੇ ਆ ਕੇ। ਕੋਈ ਕੱਟ ਨਹੀਂ ਵੀਡੀਓ 'ਚ। ਬੇਬੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੇਬੇ।
ਪੁੱਤ ਜਿਉਂਦਾ ਰਹੇ ਮਹਾਰਾਜ, ਰੱਜ ਕੇ ਰਜਾਵੇ।
ਹੋਰ ਠੀਕ ਠਾਕ ਆ?
ਹਾਂ, ਠੀਕ ਆ ਪੁੱਤ।
ਹਾਂ, ਇਹ ਮੇਰਾ ਦੋਸਤ ਆ ਮੁੰਡਾ ਕੁਲਦੀਪ।
ਅੱਛਾ,
ਹਾਂ, ਠੀਕ ਰਹਿੰਦੀ ਆ ਤੂੰ?
ਠੀਕ ਆ ਮੈਂ ਪੁੱਤ, ਜਦੋਂ ਤੈਨੂੰ ਦੇਖ ਲੈਂਦੀ ਆ ਨਾ, ਉਦੋਂ ਮੈਂ ਸਵਾਹ ਨਹੀਂ ਹੁੰਦੀ।
ਹਾਂ, ਅੱਛਾ, ਥੋੜਾ ਜਿਹਾ ਨੇੜੇ ਆ ਕੇ ਬਣਾ ਦੇ।
ਠੀਕ ਹੈ।
ਹਾਂ, ਜਮਾ ਠੀਕ ਆ ਸਿਹਤ?
ਹਾਂ, ਜਮਾਂ ਠੀਕ।
ਠੀਕ ਆ। ਤੇ ਇਹ ਆਪਣੀ ਵੀਡੀਓ ਬਣਾਈ ਜਾਂਦਾ, ਕਹਿੰਦਾ ਸੁੱਖੀ ਸੱਤੂ ਵਰਗਿਆਂ ਨੂੰ ਭੇਜੂਗਾ।
ਚੰਗੀ ਚੰਗੀ ਆਉਣਾ ਸੁੱਖੀ ਨੇ ਹੁਣ।
ਹਾਂ,
ਦੋਨਾਂ ਨੇ ਹੀ ਆ ਜਾਣਾ।
ਠੀਕ ਆ, ਠੀਕ ਆ।
10 ਕੁ ਦਿਨ ਰਹਿ ਗਏ।
ਤੂੰ ਠੀਕ ਰਹਿੰਦੀ ਆ ਜਮਾ ਹੁਣ?
ਮੈਂ ਤਾਂ ਹੁਣ ਠੀਕ ਹਾਂ।
ਅੱਛਾ, ਠੀਕ ਆ। ਦਵਾਈ ਦਵੂਈ ਲੈ ਲਿਆ ਕਰ।
ਦਵਾਈ ਜੇ ਲੋੜ ਹੋਵੇ ਲੈ ਲੈਂਦੇ ਹਾਂ।
ਅੱਛਾ, ਠੀਕ ਆ, ਠੀਕ ਆ।
ਹੂੰ। ਸੋਹਣਾ ਦੁੱਧ ਦਹੀਂ ਖਾਈਦਾ, ਸਬਜ਼ੀ ਚੋਪੜੀ ਖਾਂਦੇ ਹਾਂ, ਦੁੱਧ ਪੀਂਦੇ ਹਾਂ, ਇੱਕ ਰੋਟੀ ਖਾਂਦੀ ਹਾਂ ਮੈਂ।
ਹੂੰ ਹੂੰ ਹੂੰ। ਕਰਮ ਵਾਲੇ ਹੁੰਦੇ ਜਿਨ੍ਹਾਂ ਨੂੰ ਮਾਵਾਂ ਦਾ ਪਿਆਰ ਮਿਲਦਾ ਹਨਾ।
ਹਾਂ, ਕਰਮਾਂ। ਹਾਂ।
ਹੂੰ
ਮੈਂ ਨਿੱਕੀ ਜਿਹੀ ਸੀ ਜਦੋਂ ਮੇਰੀ ਮਾਂ ਮਰ ਗਈ।
ਹੂੰ
ਮੈਨੂੰ ਦਾਦੀ ਨੇ ਪਾਲਿਆ, ਬਹੁਤ ਮੱਤਾਂ ਦੇਣੀਆਂ।
ਹੂੰ। ਅੱਛਾ,
ਉਹਨੇ ਆਖਣਾ, ਪੁੱਤ ਜਿਹੜੀ ਗੱਲ ਕਹਿਣੀ ਆ ਨਾ, ਪਹਿਲਾਂ ਸੋਚ ਲਈਏ, ਫੇਰ ਨਹੀਂ ਮੂੰਹ 'ਚ ਪੈਂਦੀ।
ਹਾਂ, ਸਹੀ ਗੱਲ ਆ, ਸਹੀ ਗੱਲ।
ਹੈਂ, ਫੈਲ ਵਾਂਗੂ ਨਾ ਗੱਲ ਵੱਜੇ।
ਹੂੰ।
ਨੱਤਿਆਂ ਵਾਲੀ ਹੋ ਕੇ ਮਰੀ ਮੇਰੀ ਦਾਦੀ।
ਅੱਛਾ
ਇੱਕ ਤੇ 100 ਸਾਲ ਤੇ 8 ਵਰਿਆਂ ਦੀ।
ਅੱਛਾ, 108 ਵਰ੍ਹਿਆਂ ਦੀ।
ਹਾਂ, ਸਿਉਨੇ ਦੀ ਪੌੜੀ ਚੜ੍ਹ ਕੇ।
ਅੱਛਾ ਅੱਛਾ। ਬੇਬੇ ਦੇਖ ਲੈ ਤੇਰੀ ਹਨਾ, ਜਦੋਂ ਤੁਸੀਂ ਸੀ ਜੰਮੇ ਸੀ ਹਨਾ, ਤੇ ਦੇਖ ਲੈ ਇਹ ਆਖਰੀ ਪੀੜ੍ਹੀ ਆ ਆਪਣੀ ਇਹ ਬੇਬੇ ਵਰਗੀਆਂ ਜਿਨ੍ਹਾਂ ਨੇ ਕੋਈ ਮੋਬਾਇਲ ਨਹੀਂ ਵਰਤਿਆ ਹਜੇ ਤੱਕ, ਤੇ ਬਹੁਤ ਖੁਸ਼ ਆ ਜ਼ਿੰਦਗੀ 'ਚ ਹਨਾ।
ਹੂੰ ਹੂੰ ਹੂੰ। ਹਾਂ, ਬਾਹਲੇ ਇਹ ਤਾਂ ਬਾਹਲਾ ਫਿਕਰ ਹੋਇਆ ਰਹਿੰਦਾ, ਇੱਧਰੋਂ ਫੋਨ ਆ ਗਿਆ, ਇੱਧਰੋਂ ਆ ਗਿਆ।
ਮੋਬਾਇਲ ਤਾਂ ਟੈਨਸ਼ਨ ਹੁੰਦੀ ਆ ਹਨਾ ਇਹ ਤਾਂ। ਹਾਂ ਹਾਂ, ਇਹ ਆਖਰੀ ਪੀੜ੍ਹੀ ਆ।
ਮੈਨੂੰ ਲਾਹੌਰ ਮੇਰੇ ਪਿਓ ਨੇ ਸ਼ੇਰ ਦਿਖਾਏ ਸੀ ਚਿੜਗੇ ਘਰ।
ਹੂੰ। ਲਾਹੌਰ ਗਈ ਸੀ ਬੇਬੇ ਤੂੰ?
ਹਾਂ, ਮੈਂ 5-6 ਵਰਿਆਂ ਦੀ ਸੀ ਜਦੋਂ ਪਾਕਿਸਤਾਨ ਬਣਿਆ।
ਅੱਛਾ ਅੱਛਾ, ਜਦੋਂ ਪਾਕਿਸਤਾਨ ਬਣਿਆ 47 ਤੋਂ ਪਹਿਲਾਂ ਦੀ ਆ ਫਿਰ ਹਨਾ।
ਹੁਣ ਮੈਂ, ਹਾਂ, ਹੁਣ ਮੈਂ 82 ਸਾਲ ਦੀ ਹੋ ਗਈ, ਦੋ ਤੇ ਅੱਸੀਆਂ ਦੀ।
ਅੱਛਾ।
ਮੇਰੀ ਭੈਣ ਮੈਥੋਂ ਵੱਡੀ ਹੈ 13 ਸਾਲ, ਉਹ 95 ਸਾਲ ਦੀ ਹੋ ਗਈ।
ਹੂੰ ਹੂੰ। ਅੱਛਾ।
ਵੀਰ ਮੇਰੇ ਦੋਨੇ ਉੱਠ ਗਏ।
ਹੂੰ। ਇਹ ਆਪਣੀ ਨਾ, ਆਪਣੀ ਇਹ ਆਖਰੀ ਪੀੜ੍ਹੀ ਆ ਜਿਹੜੀ ਬਿਨਾਂ ਮੋਬਾਇਲ ਤੋਂ ਹਨਾ ਰਹਿ ਰਹੀ।
ਬਿਨਾਂ ਮੋਬਾਈਲ।
ਹੁਣ ਇਹ ਤੋਂ ਬਾਅਦ ਤਾਂ ਰਹਿੰਦਾ ਹੀ ਨਹੀਂ ਕੋਈ।
ਬਿਨਾਂ ਰੇੜਗੇ ਤੋਂ। ਰੇੜਗਾ ਦਿੱਤਾ ਸੀ ਮੇਰੇ ਪਿਓ ਨੇ। ਐਡਾ ਕੁ।
ਸਤਿ ਸ਼੍ਰੀ ਅਕਾਲ ਆਂਟੀ।
ਇਹ ਸਾਡੀ ਮੂਵੀ ਬਣਾਈ ਜਾਂਦੀ।
<laughs> ਮੂਵੀ ਬਣਾਈ ਜਾਂਦਾ।
ਸੱਚ ਕਿਉਂ ਨਾ ਦੱਸ ਗਏ?
ਹਾਂ।
ਫਿਰ ਮੂਵੀ ਕੋਈ ਆ? ਫੋਟੋ।
ਹਾਂ।
ਫੋਟੋ ਨੂੰ ਹੁਣ ਅੰਗਰੇਜ਼ੀ ਦਾ ਲਫ਼ਜ਼ ਮੂਵੀ।
ਹਾਂ, ਮੂਵੀ, ਹਾਂ।
ਅੱਗੇ ਦੇਸੀ।
ਬੇਬੇ, 47 ਮੌਕੇ ਤੂੰ ਸੀਗੀ, ਹਨਾ?
ਹਾਂ, ਮੈਂ
ਜਦੋਂ ਦੇਸ਼ ਦੀ ਵੰਡ ਹੋਈ ਆ, ਲਾਹੌਰ ਗਈ ਸੀ।
ਲਾਹੌਰ ਮੈਨੂੰ ਸ਼ੇਰ ਦਿਖਾਏ ਪਿੰਜਰੇ 'ਚ।
ਅੱਛਾ।
ਚਿੜੀਆ ਘਰ।
ਅੱਛਾ।
ਜਦੋਂ ਮੈਂ ਹੱਥ ਲਾਇਆ ਨਾ ਪਿੰਜਰੇ ਨੂੰ, ਆਇਆ ਆਇਆ ਬੁੱਕ ਕੇ ਸ਼ੇਰ।
ਅੱਛਾ।
ਮੈਂ ਪਿਛਾਂਹ ਹਟ ਗਈ।
ਅੱਛਾ।
ਡਰ ਲੱਗਿਆ ਮੈਨੂੰ।
ਅੱਛਾ।
5-6 ਵਰ੍ਹਿਆਂ ਦੀ ਸੀ। ਉਦੋਂ ਮੁਲਕ ਦੂਰ ਤਾਂ ਹੀ ਆਪਣਾ ਵੱਡਾ ਸੀ। ਮਗਰੋਂ ਵੰਡ।
ਇਹ ਬੇਬੇ ਮਾਵਾਂ ਹਨਾ, ਦੇਖ ਲਾ ਹੁਣ ਬੰਦੇ ਦਾ ਹੌਸਲਾ ਹੀ ਹੋਰ ਹੁੰਦਾ ਹਨਾ।
ਮਾਂ ਤਾਂ ਮਾਂ ਹੀ ਹੁੰਦੀ ਹੈ। ਮਾਂ ਤਾਂ
ਮੈਨੂੰ ਬਹੁਤ ਪਿਆਰ ਆਉਂਦਾ ਤੇਰਾ, ਮੈਂ ਦੇਖ ਲਾ ਦੂਰੋਂ ਅਸੀਂ ਵੀਡੀਓ ਸਟਾਰਟ ਕੀਤੀ ਆ, ਇਹਨੂੰ ਮੈਂ ਕਿਹਾ ਬੰਦ ਨਾ ਕਰੀਂ, ਨਾ ਆਪਾਂ ਇਹਨੂੰ ਐਡਿਟ ਕਰਨਾ ਹਨਾ।
ਮੈਨੂੰ ਵੀ ਤੇਰਾ ਨਾ ਆਪਦੇ ਭਾਵੇਂ ਹੁਣ ਮੈਂ ਤੈਨੂੰ ਜੇ ਢਿੱਡ ਪਾੜੂੰ ਤਾਂ ਸੱਚ ਨਹੀਂ ਨਿਕਲਣਾ, ਰੱਤ ਨਿਕਲੂ। ਮੈਨੂੰ ਜਦੋਂ ਮੈਨੂੰ ਬੇਬੇ ਕਹਿ ਦੇਣਾ ਨਾ, ਮੈਨੂੰ ਸਾਰੇ ਜੱਗ ਤੋਂ ਤੂੰ ਮਿੱਠਾ ਲੱਗਦਾ।
ਅੱਛਾ।
ਮੈਨੂੰ ਸੁੱਖੀ ਹਾਂ, ਸੁੱਖੀ ਵਰਗਿਆਂ ਦਾ ਨਹੀਂ, ਸੁੱਖੀ ਨੇ ਤਾਂ ਬੀਬੀ ਕਹਿਣਾ, ਬੇਬੇ ਤਾਂ ਤੂੰ ਹੀ ਕਹਿਣਾ।
ਨਹੀਂ, ਮੈਨੂੰ ਵੀ ਬਹੁਤ ਪਿਆਰ ਆਉਂਦਾ ਤੇਰਾ। ਮੈਂ ਹੀ ਕਹਿਣਾ ਬੇਬੇ।
ਤੂੰ ਹੀ ਮੇਰਾ ਪੁੱਤ ਕਹਿ ਲਿਆ ਕਰ।
ਅੱਛਾ।
ਬੇਬੇ ਕਹਿਣਾ। ਉਹ ਤਾਂ
ਬੀਬੀ ਕਹਿੰਦੇ ਆ ਉਹ?
ਉਹ ਬੀਬੀ ਕਹਿੰਦੇ।
ਬੇਬੇ ਨਹੀਂ
ਇਹਨੂੰ ਮੰਮੀ ਕਹਿੰਦੇ ਆ ਪਰ। ਹਾਂ।
ਇਹ ਤਾਂ ਗੱਲ ਕਰਦੇ ਆ।
ਇਹ ਬੇਬੇ ਕਹਿੰਦਾ, ਮੈਂ ਕਿਹਾ ਤੂੰ ਹੀ ਬੇਬੇ
ਮੈਂ ਕਿਹਾ ਜੀ ਲਵਾ ਦਈਏ ਬੇਬੇ ਦਾ 2 ਮਿੰਟ।
ਸੁੱਖੀ ਵਰਗੇ ਤਾਂ ਬੀਬੀ ਕਹਿੰਦੇ ਆ, ਇਹਨੂੰ ਮੰਮੀ ਕਹਿੰਦੇ। ਮੰਮੀ ਕਹਿੰਦੇ। ਇਹ ਆਪਾਂ ਤੋਂ ਪੈਸੇ ਮੰਗੂ ਵਿਚਾਰਾ, ਹੈਂ? ਤੇ ਨਾ ਮੇਰੇ ਕੋਲੇ ਬਟਕਾ, ਨਾ ਤੇਰੇ ਕੋਲੇ, ਹੁਣ ਉਧਾਰ ਕਰਾਂਗੇ।
ਕੰਮ ਮੂਵੀ ਬਣਾਉਣ ਦਾ।
ਤੇ ਹਾਂ, ਐਡੀ ਮੂਵੀ ਬਣਾਈ ਆ, ਫਿਰ ਇਹਨੂੰ ਵੀ ਕੁਝ ਚਾਹੀਦਾ।
ਆੜੀ ਆਪਣਾ ਇਹ।
ਆੜੀ ਤਾਂ ਫਿਰ ਵੀ ਅਕਸਰ ਇਹਦਾ ਮੋਬਾਈਲ ਤਾਂ ਹੈਗਾ ਹੀ ਹੈ ਨਾ।
ਨਹੀਂ, ਮੋਬਾਈਲ ਤੇ ਇਹਦਾ ਆਪਣਾ ਆੜੀ ਆ, ਇਹ ਕਹਿੰਦਾ ਵੀਡੀਓ ਬਣਾਉਣਾ ਮੈਂ ਤੁਹਾਡੀ।
ਅੱਛਾ।
ਮੂਵੀ।
ਚੰਗਾ, ਚੰਗਾ।
ਇਹ ਪੈਸੇ ਨਹੀਂ ਲੈਂਦਾ ਇਹ।
ਅੱਛਾ।
ਹਾਂ।
ਚੰਗਾ ਪੁੱਤ।
ਤੇ ਹੋਰ ਬੇਬੇ ਠੀਕ ਆ?
ਹਾਂ, ਠੀਕ ਆ ਮੈਂ ਪੁੱਤ, ਠੀਕ।
ਚੱਲ ਧਿਆਨ ਰੱਖਿਆ ਕਰ ਗਰਮੀ ਤੋਂ।
ਗਰਮੀ ਤਾਂ ਵੇ ਪੁੱਤ, ਅੱਜ ਤਾਂ ਗਰਮੀ ਨੇ ਹੋਇਆ ਕਰਤੀਆਂ।
ਹਾਂ।
ਬਰਾਂਡੇ 'ਚ ਬੈਠਿਆਂ ਨੂੰ। ਹਜੇ ਕਹਿੰਦੇ ਏਦੂੰ ਵੀ ਗਰਮੀ ਜ਼ਿਆਦੇ ਪੈਣੀ।
ਅੱਛਾ।
ਵਾਹ, ਕੀ ਕਰਾਂਗੇ? ਏਸੀਆਂ ਊਸੀਆਂ ਦਾ ਨਹੀਂ ਕੁਛ ਬਣਦਾ ਕਹਿੰਦੇ। ਅੱਜ ਸਾਡੇ ਲੋਟ ਕਰਾਇਆ।
ਹੁਣ ਤਾਂ ਹੁਣ ਏਸੀਆਂ ਦਾ ਗਿੱਝ ਗਏ, ਪਹਿਲਾਂ ਜਦੋਂ ਤੁਹਾਡਾ ਵੇਲਾ ਸੀ ਬੇਬੇ, ਉਦੋਂ ਏਸੀ ਨਹੀਂ ਰੱਖਦੇ, ਹਨਾ?
ਨਾ, ਨਾ।
ਉਹ ਤਾਂ
ਮੇਰੀ ਭੈਣ ਨੇ ਚਾਹ ਕਰਕੇ ਲੈ ਕੇ ਜਾਣੀ ਪਿੜਾਂ 'ਚ। ਦੁਪੱਟਾ ਗਿੱਲਾ ਖੱਦਰ ਦਾ ਨਿਚੋੜ ਕੇ ਭਿਉਂ ਕੇ ਸਿਰ ਤੇ ਲੈ ਜਾਣਾ। ਮੈਨੂੰ ਬੋਤੀ ਤੇ ਬਹਾ ਦੇਣਾ, ਫੜਾ ਹੱਕੀ ਜਾਣਾ।
ਅੱਛਾ।
ਅੱਗੇ ਫੜਿਆਂ ਨਾਲ ਗਾਹੁੰਦੇ ਸੀ।
ਅੱਛਾ।
ਸੱਤਾਂ ਸੱਤਾਂ ਗੱਡਿਆਂ ਦੀ ਪੈਰੀ ਪਾਉਂਦੇ। ਧੜਾਂ ਲਾ ਦਿੰਦੇ, ਫਿਰ ਜਦੋਂ ਹਵਾ ਆਉਂਦੀ ਫਿਰ ਉਦੋਂ ਡਾ ਬੋਹੜ ਲਾਉਂਦੇ ਫਿਰ, ਰਿੜੀ ਵੰਡਦੇ ਫਿਰ, ਜਦੋਂ ਪਿੜ ਚੱਕਦੇ, ਰਿਉੜੀਆਂ ਲਿਆਉਂਦੇ। ਸਾਰਿਆਂ ਨੂੰ, ਗਰੀਬ ਜਵਾਕਾਂ ਨੂੰ ਵਰਤਾਉਂਦੇ। ਹੁਣ ਤਾਂ ਕੋਈ ਬੋਹੜ ਨਹੀਂ ਚੱਕਦਾ। ਕਮੈਨਾਂ ਚੋਂ ਬਸ ਟਰੈਲੀ ਚ ਤੇ ਟਰੈਲੀ ਚੋਂ ਮੰਡੀ ਚ।
ਮਾਵਾਂ ਦਾ ਪਿਆਰ ਦੇਖ ਲੈ ਹਨਾ ਕਿਵੇਂ ਹੁੰਦਾ, ਚਾਹੇ ਬੰਦੇ ਦਾ ਹੌਸਲਾ ਟੁੱਟਿਆ ਹੋਵੇ, ਚਾਹੇ ਦਿਲ ਟੁੱਟਿਆ ਹੋਵੇ ਹਨਾ, ਚਾਹੇ ਹੱਡ ਟੁੱਟੇ ਹੋਣ, ਮਾਵਾਂ ਸਭ ਜੋੜ ਦਿੰਦੀਆਂ ਹਨਾ।
ਮਾਂ ਮਾਂ ਹੀ ਹੁੰਦੀ ਹੈ। ਹਾਂ, ਦੁੱਗਣਾ ਦੁੱਗਣਾ ਹੋ ਜਾਂਦਾ। ਹਾਂ, ਜੋੜ ਦਿੰਦੀਆਂ, ਜੋੜ ਦਿੰਦੀਆਂ। ਅੱਗੇ ਨਾ ਮੁਦਕਰ ਚੱਕਦੇ ਪੁੱਤ, ਮੇਰਾ ਭਰਾ ਨੇ ਘਿਓ ਪੀਣਾ।
ਹਾਂ। ਅੱਛਾ ਅੱਛਾ।
ਇੱਕ ਗਲਾਸ ਸਵੇਰੋਂ ਪੀ ਲੈਣਾ, ਇੱਕ ਦੁਪਹਿਰੇ ਪੀ ਗਿਆ।
ਹੂੰ।
ਮੇਰੀ ਮਾਂ ਕਹੀ ਜਾਵੇ, ਵੇ ਪੀਲੂ ਤੂੰ ਰੋਟੀ ਨਹੀਂ ਖਾਂਦਾ, ਵੇ ਗੁਰਚਰਨ ਰੋਟੀ ਖਾ।
ਹੂੰ। ਹੂੰ।
ਬੇਬੇ ਆਥਣੇ ਜੇ ਮੈਂ ਇੱਕ ਗਲਾਸ ਘਿਓ ਦਾ ਹੋਰ ਪੀ ਗਿਆ।
ਅੱਛਾ।
ਮੈਂ ਆਖਿਆ ਕਰਾਂ ਇਹਨਾਂ ਨੂੰ ਪੀਪੇ ਭਰ ਭਰ ਦਿੰਦੀਆਂ ਤੌੜੇ, ਮੈਨੂੰ ਮਟਕਣਾ ਹੀ ਭਰ ਦਿਓ ਆ ਕਰਗਾ।
ਹੂੰ ਹੂੰ ਹੂੰ। ਹੂੰ ਹੂੰ।
ਮੇਰੀ ਮਾਂ ਨੇ ਆਖਣਾ, ਬੱਜਾ ਕੁੜੀਆਂ ਨਹੀਂ ਖਾਂਦੀਆਂ।
ਅੱਛਾ ਹੈ ਬੇਬੇ, ਜਿਹੜੇ ਹੁਣ ਮੰਨ ਲੈ ਸੁੱਖੀ ਸੱਤੂ ਵਰਗੇ ਬਾਹਰ ਗਏ ਵੇ ਆ, ਜੀ ਲੱਗ ਜਾਂਦਾ ਕਿ ਔਖਾ ਹੀ ਆ?
ਮੈਂ ਆਖਿਆ ਹੈਂ। ਮੇਰਾ ਮੇਰਾ ਜੀ ਕਿੱਥੋਂ ਲੱਗਣਾ ਸੀ?
ਹੂੰ। ਅੱਛਾ।
ਪਹਿਲਾਂ ਤਾਂ ਊਂ ਪਛੇਤੇ ਦਿੱਤੇ ਰੱਬ ਨੇ, ਜੇ ਦਿੱਤੇ ਤਾਂ ਹੁਣ ਪਰਦੇਸੀ ਉੱਠ ਗਏ।
ਹੂੰ। ਹੂੰ।
ਬਸ ਤੇਰੇ ਨਾਲ ਟਾਈਮ ਪਾਸ ਹੋ ਗਿਆ।
ਹਾਂ।
ਇਧਰੋਂ ਜੀਤੋ ਦਾ ਮੁੰਡਾ ਆ ਗਿਆ, ਕੋਈ ਉਹਨਾਂ ਨੇ ਬੁਲਾ ਲਿਆ, ਚੱਲ ਆਪਾਂ ਫਿਰ ਖਮੋਸ਼ ਹੋ ਜਾਂਦੇ ਵੀ ਜਦੋਂ ਉਹਨਾਂ ਨੂੰ ਨਹੀਂ ਮਾਵਾਂ ਦਾ ਤੇ ਫਿਰ ਤੈਨੂੰ ਕੀ ਲੋੜ ਮਨਾ।
ਅੱਛਾ। ਅੱਛਾ। ਹੂੰ। ਹੂੰ। ਨਹੀਂ, ਆਪਾਂ ਤਾਂ ਬਹੁਤ ਸਤਿਕਾਰ ਕਰਦੇ ਹਾਂ, ਇੱਜ਼ਤ ਕਰਦੇ ਹਾਂ ਹਨਾ।
ਆਪਣਾ ਤਾਂ ਪੂਰਾ ਪਿਆਰਾ। ਨਾ ਨਾ ਪੁੱਤ, ਪੈਰਾਂ ਤੇ ਨਾ ਡਿੱਗਿਆ ਕਰ, ਤੂੰ ਮੇਰਾ ਨਿੱਕਾ ਜਿਹਾ ਪੁੱਤ ਹੈ।
ਹੂੰ। ਹੂੰ। ਹਾਂ।
ਮੈਂ ਤਾਂ ਤੈਨੂੰ ਊਂ ਹੀ ਦਿਲੋਂ ਲਾ ਕੇ ਬਹੁਤ ਸਤਿ ਸ੍ਰੀ ਅਕਾਲ।
ਹੂੰ।
ਉਹ ਕਿਹੜਾ ਜੀ ਹੈ ਜਿਹੜਾ ਮੈਨੂੰ ਫਤਿਹ ਨਹੀਂ।
ਹੂੰ।
ਜੱਗ ਦੀ ਜਿਹੜੀ ਨੇਕੀ ਆ ਨਾ, ਇਹ ਔਖੀ ਆ ਖੱਟਣੀ, ਬਦਨਾਮੀ ਤੋਂ ਤੁਰਿਆ ਜਾਂਦਾ ਖੱਟ ਲਓ।
ਹੂੰ। ਇਹ ਤਾਂ ਹੈ।
ਹੈਂ, ਪੁੱਤ ਤਾਂ ਹੌਸਲਿਆਂ ਨਾਲ ਵਿਆਹੁੰਦੇ ਆ।
ਸਹੀ ਗੱਲ। ਹੂੰ।
ਬੇਬੇ ਨਾ ਘਰੇ, ਬਾਪੂ ਨਾ, ਜਾ ਕੇ ਪਾਲ ਦੇ ਘਰੋਂ ਮੈਂ ਕਹਤਾ, ਭੈਣੇ ਮੈਨੂੰ ਤਾਂ ਵਿਆਹ ਲਿਆ ਦੇ।
ਹੂੰ। ਹੂੰ।
ਤੇਰੇ ਤਾਏ ਦਾ ਚਾਚੇ ਦਾ ਜਦੋਂ ਵਿਆਹ ਬੰਨ ਕੇ ਆਏ, ਦਿਨੋਂ ਦਿਨ ਜਿਉਂ ਜਿਉਂ ਦਿਨ ਨੇੜੇ ਆਉਣਾ, ਸੋਨੀ ਪੁੱਤ ਮੇਰੀ ਰੋਟੀ ਘਟ ਗਈ।
ਹੂੰ। ਹੂੰ। ਅੱਛਾ।
3 ਦਿਨ ਫਿਰ ਮੇਰੇ ਰੋਟੀ ਨਾ ਲੰਘੀ।
ਹੂੰ।
ਭੂਆ ਨੇ ਵੀ ਬੁੱਕਲ ਚ ਲਿਆ, ਆਹ ਚਾਚੀ ਨੇ, ਮਨਜੀਤ ਕੌਰ ਨੇ।
ਹੂੰ। ਨਹੀਂ ਬੇਬੇ, ਤੇਰਾ ਉਹ ਹੌਸਲਾ ਬਹੁਤ ਵੱਡਾ ਸੀਗਾ ਹਨਾ।
ਫਿਰ ਜਦੋਂ ਪਾਲੋ ਵਿਆਹੀ ਆ ਗਈ, ਫਿਰ ਮੈਂ ਇਹਦੇ ਨਾਲ ਰੋਟੀ ਖਾਧੀ।
ਹੂੰ। ਹੂੰ।
3 ਦਿਨ ਨਹੀਂ ਮੈਥੋਂ ਖਾਧੀ ਗਈ।
ਹੂੰ। ਹੂੰ। ਸਾਡੇ ਤਾਏ ਦੇ ਦੋ ਵਿਆਹ ਸੀਗੇ ਤੇ ਬੇਬੇ ਦਾ ਬਹੁਤ ਵੱਡਾ ਹੌਸਲਾ ਹੁੰਦਾ ਸੀ ਉਸ ਟਾਈਮ ਹਨਾ।
ਹੈਂ,
ਅੱਜ ਕੱਲ੍ਹ ਤਾਂ ਨਹੀਂ ਬੇਬੇ ਨਾ ਇੰਨੇ ਤਕੜੇ ਪਏ ਆ।
ਬਹੁਤ ਵੱਡਾ ਸੀ। ਲੈ ਹੁਣ ਤਾਂ ਕੋਈ ਜਾਂਦੀ ਨਹੀਂ।
ਹੂੰ।
ਜੇ ਕਿਸੇ ਨਾਲ ਚਾਚੀ ਤਾਈ ਨਾਲ ਗੱਲਾਂ ਕਰਦਾ ਨਾ ਬੰਦਾ, ਉਹਨੂੰ ਵੀ ਆਖੂ ਤੂੰ ਕੀ ਗੱਲਾਂ ਕਰਦਾ।
ਹੂੰ। ਹੂੰ।
ਜਿਹੜਾ ਆਪਦਾ ਰਾਜ ਦੇਣਾ ਨਾ। ਪਰ ਮੈਨੂੰ ਸੱਤੂ ਨੇ ਪੁੱਛਿਆ, ਬੀਬੀ, ਦੋ ਤੇਰੇ ਧੀਆਂ ਸੀ, ਤੂੰ ਸਾਡੇ ਭਾਪੇ ਨੂੰ ਕਾਹਤੋਂ ਵਿਆਹਿਆ?
ਹੂੰ। ਹਾਂ।
ਮੈਂ ਆਖਿਆ, ਮੇਰੀਆਂ ਧੀਆਂ ਦੇ ਮਾਪੇ ਨਹੀਂ ਸੀ?
ਅੱਛਾ।
ਵੀਰ ਤਾਂ ਨਦੀਆਂ ਚੀਰ ਚੀਰ ਆਉਂਦੇ ਆ। ਹਾਂ। ਤਾਏ ਚਾਚੇ ਕੋਲ ਦੀ ਲੰਘ
ਕਹਿੰਦੇ ਹੁੰਦੇ ਇੱਕ ਵੀਰ ਦਈਂ ਵੇ ਰੱਬਾ, ਹਨਾ, ਸਹੁੰ
ਖਾਣ ਨੂੰ ਬੜਾ ਜੀ ਕਰਦਾ। ਪੁੱਤ ਮਿੱਠਾ ਹੋਵੇ ਪੁੱਤ। ਮੈਂ ਆਖਣਾ ਭਾਵੇਂ ਮੈਨੂੰ ਇੰਨੀ ਇੰਨੀ ਕਰਕੇ ਵੱਢ ਦੇ, ਪਰ ਮੈਨੂੰ ਪੁੱਤ ਮਿਲ।
ਅੱਛਾ।
ਹਾਂ, ਮੈਨੂੰ ਨਹੀਂ ਬੇਲ ਲੱਗਣੀ। ਇਹ ਪੁੱਤਾਂ ਦਾ ਜਿਹੜਾ ਹੌਸਲਾ ਨਾ, ਇਹ ਬਹੁਤ ਵੱਡਾ।
ਹਾਂ, ਚੱਲ ਕੋਈ ਨਹੀਂ ਬੇਬੇ, ਹਨਾ, ਤੇਰੇ ਨੂੰ ਮਿਲ ਕੇ ਵਧੀਆ ਲੱਗਿਆ, ਹਨਾ। ਉਹ ਸਾਰੇ ਆਪਾਂ ਨੂੰ ਦੇਖੀ ਜਾਂਦੇ ਆ, ਸੁੱਖੀ ਵਰਗੇ, ਸੱਤੂ ਵਰਗੇ, ਹਨਾ।
ਅੱਛਾ।
ਹਾਂ, ਉਹਨਾਂ ਨੂੰ ਕਹਿ ਦੇ।
ਉੱਥੇ ਵੀ ਖੇਡੀ ਜਾਂਦੇ,
ਹਾਂ, ਦੇਖੀ ਜਾਂਦੇ, ਹਾਂ, ਉਹਨਾਂ ਨੂੰ ਕਹਿ ਵੀ ਠੀਕ ਆ, ਮੇਰਾ ਜੀ ਨਹੀਂ ਲੱਗਦਾ, ਦੱਸ ਦੇ ਉਹਨਾਂ ਨੂੰ।
ਮੇਰਾ ਜੀ ਨਹੀਂ ਲੱਗਦਾ।
ਹਾਂ।
ਇਹ ਮੇਰੀ ਗੱਲ ਸੁਣ, ਹੁਣ ਤੁਸੀਂ ਇੱਕ ਜਣਾ ਤਾਂ ਰਹੋ।
ਹਾਂ।
ਵਾਰੀ ਨਾਲ ਆ ਜਾਇਆ ਕਰੋ, ਵਾਰੀ ਨਾਲ ਆ ਜਾਇਆ ਕਰੋ। ਮੇਰੇ ਸਾਲੇ ਕਹਿੰਦੇ ਹੁਣ ਇਕੱਠੇ ਆਉਣਾ।
ਅੱਛਾ।
ਇੱਕ ਮਹੀਨਾ ਠਹਿਰ ਕੇ ਇੱਕ ਜਣਾ ਆ ਜਾਓ, ਫਿਰ ਦੂਜਾ ਆ ਜਾਓ। ਹੈਂ?
ਦੁਕਾਨਾਂ ਤੇ ਆਉਣਗੇ ਹੁਣ।
ਹਾਂ, ਦੋਨਾਂ ਦੇ ਇਕੱਠਿਆਂ ਨੇ ਆਉਣਾ।
ਹਾਂ।
ਆਪਣੀ ਮੂਵੀ ਬਣ ਗਈ।
ਹਾਂ, ਮੂਵੀ ਬਣ ਗਈ। ਚੱਲ ਸਾਰਿਆਂ ਨੂੰ ਪਿਆਰ ਕਹਿ ਦੇ ਜਿਹੜੇ ਦੇਖ ਰਹੇ ਆਪਣੀ ਮੂਵੀ ਨੂੰ।
ਮਹਾਰਾਜ, ਧੰਨਵਾਦ ਸਾਰਿਆਂ ਦਾ, ਜਿਨ੍ਹਾਂ ਨੇ ਸਾਡਾ ਪਿਆਰ ਦੇਖਿਆ ਮਾਂ ਪੁੱਤਾਂ ਦਾ, ਹੈਂ। ਬਾਹਲੀਆਂ ਬਾਹਲੀਆਂ ਵਧਾਈਆਂ, ਆਏਂ ਹੀ ਰਹੇ ਪਿਆਰ ਆਏਂ ਹੀ ਰਹੇ।
ਪਿਆਰ ਸਾਰੀ ਦੁਨੀਆ ਦਾ ਬਣਿਆ ਰਹੇ, ਹਨਾ। ਹਾਂ। ਚੰਗਾ ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।